ਏਅਰਪੋਰਟ ਦੇ ਹਾਲ ਵਿੱਚੋਂ ਬਾਹਰ ਨਿਕਲਦਿਆਂ ਕਿਰਨ ਦੇ ਪੈਰ ਭਾਰੀ ਹੋ ਰਹੇ ਹਨ, ਜਿਵੇਂ ਕਿਸੇ ਅਣਦਿਸੇ ਬੋਝ ਹੇਠਾਂ ਦੱਬੇ ਹੋਣ। ਉਸ ਦੇ ਅੰਦਰ ਇੱਕ ਬੇਚੈਨੀ ਭਰੀ ਹੈ। 5 ਸਾਲ, 5 ਲੰਬੇ ਸਾਲਾਂ ਬਾਅਦ ਉਹ ਵਾਪਸ ਆਪਣੇ ਵਤਨ, ਆਪਣੀ ਧਰਤੀ ਤੇ ਪੰਜਾਬ ਕਦਮ ਰੱਖ ਰਹੀ ਹੈ। ਕੈਨੇਡਾ ਦੀਆਂ ਠੰਡੀਆਂ ਹਵਾਵਾਂ, ਚਮਕਦੀਆਂ ਇਮਾਰਤਾਂ ਅਤੇ ਫੋਕੇ ਸੁਪਨੇ ਹੁਣ ਉਸ ਤੋਂ ਬਹੁਤ ਦੂਰ ਹਨ। ਉਸ ਦੇ ਮਨ ਵਿੱਚ ਇੱਕੋ ਸਵਾਲ ਗੂੰਜ ਰਿਹਾ ਹੈ, ਜਿਸ ਦਾ ਜਵਾਬ ਉਹ ਜਾਣਦੀ ਨਹੀਂ ਹੈ, ਪਰ ਉਸ ਦੀ ਆਤਮਾ ਉਸ ਨੂੰ ਚਿੰਬੜੀ ਜਾ ਰਹੀ ਹੈ। ਕੀ ਉਹ ਬਚਿਆ ਹੋਵੇਗਾ? ਕੀ ਉਹ ਅਜੇ ਵੀ ਜਿਉਂਦਾ ਹੈ? ਜਾਂ ਕੀ ਉਹ ਉਸ ਕਾਲੇ ਰੋਗ ਨਾਲ ਪਹਿਲਾਂ ਹੀ ਮਰ ਚੁੱਕਿਆ ਹੋਵੇਗਾ? ਇਹ ਸੋਚ-ਸੋਚ ਕੇ ਉਸ ਦੇ ਚਿਹਰੇ ਤੇ ਅਜੀਬ ਜਿਹੀ ਬੇਚੈਨੀ ਹੈ। ਉਸ ਦੇ ਸਾਹ ਘੁੱਟ ਰਹੇ ਹਨ। ਹਰ ਪਲ ਉਸ ਨੂੰ ਉਸ ਦੇ ਕੀਤੇ ਦੀ ਯਾਦ ਦਿਵਾ ਰਿਹਾ ਹੈ। ਉਸ ਨੂੰ ਸਭ ਕੁਝ ਯਾਦ ਹੈ, ਜਿਵੇਂ ਕੱਲ੍ਹ ਦੀ ਗੱਲ ਹੋਵੇ। ਉਹਨਾਂ ਦੇ ਵਿਆਹ ਨੂੰ ਬਸ ਕੁਝ ਹੀ ਮਹੀਨੇ ਹੋਏ ਸਨ। ਸਰਬਜੀਤ ਨਾਲ ਉਸ ਦਾ ਵਿਆਹ ਪਰਿਵਾਰਕ ਰਜ਼ਾਮੰਦੀ ਨਾਲ ਹੋਇਆ ਸੀ। ਰੀਤੀ ਰਿਵਾਜਾਂ ਦੇ ਅਨੁਸਾਰ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ। ਕਿਰਨ ਦੀ ਜ਼ਿੰਦਗੀ ਇੱਕ ਸਧਾਰਨ ਪਿੰਡ ਦੀ ਨੂੰਹ ਵਾਂਗ ਚੱਲ ਰਹੀ ਸੀ। ਘਰ ਦੇ ਕੰਮਕਾਜ, ਖੇਤਾਂ ਦਾ ਕੰਮ, ਪਰ ਉਸ ਦੇ ਦਿਲ ਵਿੱਚ ਹਮੇਸ਼ਾ ਇੱਕ ਗੁਪਤ ਪਿਆਰ ਲੁਕਿਆ ਸੀ। ਰਾਹੁਲ, ਉਸ ਦੇ ਕਾਲਜ ਦੇ ਦਿਨਾਂ ਦਾ ਪਿਆਰ। ਰਾਹੁਲ ਕੈਨੇਡਾ ਚਲਾ ਗਿਆ ਸੀ, ਪਰ ਉਹਨਾਂ ਦਾ ਸੰਪਰਕ ਸੋਸ਼ਲ ਮੀਡੀਆ ਰਾਹੀਂ ਗੁਪਤ ਰੂਪ ਵਿੱਚ ਕਾਇਮ ਸੀ। ਕਿਰਨ ਅਕਸਰ ਰਾਹੁਲ ਨਾਲ ਦੇਰ ਰਾਤ ਤੱਕ ਗੱਲਾਂ ਕਰਦੀ, ਵਿਦੇਸ਼ ਦੀਆਂ ਚਮਕਦਾਰ ਜ਼ਿੰਦਗੀਆਂ ਦੇ ਸੁਪਨੇ ਬੁਣਦੀ ਰਹਿੰਦੀ ਸੀ। ਉਸ ਦੇ ਮਨ ਵਿੱਚ ਇੱਕ ਲਾਲਸਾ ਸੀ, ਇੱਕ ਬਿਹਤਰ ਜ਼ਿੰਦਗੀ ਦੀ ਤਲਾਸ਼, ਜੋ ਉਸ ਨੂੰ ਆਪਣੇ ਪਿੰਡ ਦੀ ਸਧਾਰਨ ਜ਼ਿੰਦਗੀ ਵਿੱਚ ਨਜ਼ਰ ਨਹੀਂ ਆਉਂਦੀ ਸੀ। ਫਿਰ ਉਹ ਭਿਆਨਕ ਦਿਨ ਆਇਆ ਜਿਸ ਨੇ ਸਭ ਕੁਝ ਬਦਲ ਕੇ ਰੱਖ ਦਿੱਤਾ। ਸਰਬਜੀਤ, ਜੋ ਹਮੇਸ਼ਾ ਤੋਂ ਮਿਹਨਤੀ, ਤੰਦਰੁਸਤ ਅਤੇ ਜਾਨਦਾਰ ਸੀ, ਅਚਾਨਕ ਬੇਹੱਦ ਕਮਜ਼ੋਰ ਪੈਣ ਲੱਗਿਆ। ਉਸ ਨੂੰ ਲਗਾਤਾਰ ਖੰਘ ਰਹਿੰਦੀ, ਜੋ ਛੇਤੀ ਨਾਲ ਠੀਕ ਨਹੀਂ ਸੀ ਹੁੰਦੀ। ਉਸ ਦੇ ਸਰੀਰ ਦਾ ਰੰਗ ਪੀਲਾ ਪੈ ਗਿਆ ਅਤੇ ਉਸ ਦਾ ਤੇਜ਼ੀ ਨਾਲ ਭਾਰ ਘਟ ਰਿਹਾ ਸੀ। ਭੁੱਖ ਬਿਲਕੁਲ ਨਹੀਂ ਲੱਗਦੀ ਸੀ ਅਤੇ ਉਹ ਹਰ ਸਮੇਂ ਥੱਕਿਆ ਥੱਕਿਆ ਰਹਿੰਦਾ। ਰਾਤ ਨੂੰ ਉਸ ਨੂੰ ਬੁਖਾਰ ਚੜ੍ਹਦਾ ਅਤੇ ਪਸੀਨਾ ਆਉਂਦਾ। ਕਿਰਨ ਨੇ ਸ਼ੁਰੂ ਦੇ ਵਿੱਚ ਇਸ ਨੂੰ ਮੌਸਮੀ ਬਿਮਾਰੀ ਸਮਝਿਆ, ਘਰੇਲੂ ਨੁਸਖੇ ਅਪਣਾਏ, ਪਰ ਜਦੋਂ ਕਈ ਹਫ਼ਤੇ ਲੰਘ ਗਏ ਅਤੇ ਸਰਬਜੀਤ ਦੇ ਹਾਲਾਤ ਵਿਗੜਦੇ ਗਏ, ਤਾਂ ਪਿੰਡ ਦੇ ਬਾਬਾ ਜੀ ਨੇ ਉਸ ਨੂੰ ਸ਼ਹਿਰ ਦੇ ਵੱਡੇ ਹਸਪਤਾਲ ਜਾਣ ਦੀ ਸਲਾਹ ਦਿੱਤੀ। ਸਰਬਜੀਤ ਦਾ ਪਰਿਵਾਰ ਆਰਥਿਕ ਤੌਰ ਤੇ ਬਹੁਤ ਕਮਜ਼ੋਰ ਸੀ। ਉਸ ਦਾ ਪਿਤਾ ਬਲਵੀਰ, ਜੋ ਕਿ ਦਿਹਾੜੀ ਕਰਦਾ ਸੀ, ਕੰਮ ਤੇ ਬੇਇੱਜ਼ਤ ਹੋਇਆ ਸੀ ਅਤੇ ਪੈਸਿਆਂ ਦੀ ਕਮੀ ਕਾਰਨ ਹੋਰ ਵੀ ਚਿੜਚਿੜਾ ਹੋ ਗਿਆ ਸੀ। ਉਸ ਲਈ ਇਹ ਸਭ ਇੱਕ ਨਵੀਂ ਮੁਸੀਬਤ ਸੀ, ਪਰ ਪਿੰਡ ਦੇ ਕੁਝ ਲੋਕਾਂ ਦੇ ਕਹਿਣ ਤੇ ਅਤੇ ਆਪਣੇ ਪੁੱਤਰ ਦੀ ਵਿਗੜਦੀ ਹਾਲਾਤ ਦੇਖ ਕੇ ਉਹ ਬਲਜੀਤ ਨੂੰ ਸ਼ਹਿਰ ਲੈ ਗਿਆ। ਹਸਪਤਾਲ ਦੇ ਵਿੱਚ ਡਾਕਟਰਾਂ ਨੇ ਕੁਝ ਡੂੰਘੇ ਟੈਸਟ ਲਏ। ਬਲਵੀਰ ਅਤੇ ਸਰਬਜੀਤ ਨੇ ਹਰ ਟੈਸਟ ਲਈ ਪੈਸੇ ਉਧਾਰ ਲਏ। ਜਦੋਂ ਰਿਪੋਰਟਾਂ ਆਈਆਂ ਨਾ, ਤਾਂ ਡਾਕਟਰ ਨੇ ਸਰਬਜੀਤ ਨੂੰ ਵੱਖਰੇ ਕਮਰੇ ਵਿੱਚ ਬੁਲਾਇਆ। ਬਲਵੀਰ ਦੇ ਅੰਦਰ ਜਾਂਦਿਆਂ ਹੀ ਕਿਰਨ ਦਾ ਮਨ ਡੋਲਣ ਲੱਗਾ। ਡਾਕਟਰ ਨੇ ਗੰਭੀਰ ਚਿਹਰੇ ਨਾਲ ਕਿਹਾ, "ਸਰਬਜੀਤ ਸਿੰਘਾ, ਤੈਨੂੰ ਕੈਂਸਰ ਹੈ। ਇਹ ਤੀਜੇ ਪੜਾਅ ਤੇ ਹੈ ਅਤੇ ਇਹ ਤੁਹਾਡੇ ਫੇਫੜਿਆਂ ਵਿੱਚ ਫੈਲ ਚੁੱਕਿਆ ਹੈ। ਇਲਾਜ ਬਹੁਤ ਜ਼ਰੂਰੀ ਹੈ ਅਤੇ ਇਹ ਲੰਬਾ ਅਤੇ ਮਹਿੰਗਾ ਹੋਵੇਗਾ। ਜੇਕਰ ਤੁਸੀਂ ਇਲਾਜ ਤੁਰੰਤ ਸ਼ੁਰੂ ਨਹੀਂ ਕਰਦੇ, ਤਾਂ ਤੁਹਾਡੇ ਕੋਲ ਜ਼ਿਆਦਾ ਸਮਾਂ ਨਹੀਂ ਹੈ।" ਇਹ ਸ਼ਬਦ ਸੁਣਦਿਆਂ ਹੀ ਸਰਬਜੀਤ ਦੇ ਹੱਥਾਂ ਪੈਰਾਂ ਨੂੰ ਜਿਵੇਂ ਲਕਵਾ ਮਾਰ ਗਿਆ। ਉਸ ਦਾ ਸਾਰਾ ਜਹਾਨ ਜਿਵੇਂ ਮਿੰਟਾਂ ਸਕਿੰਟਾਂ ਦੇ ਵਿੱਚ ਉਜੜ ਗਿਆ ਹੋਵੇ। ਉਸ ਨੂੰ ਆਪਣੀ ਛੋਟੀ ਉਮਰ ਆਪਣੀ ਅਣਦੇਖੀ ਜ਼ਿੰਦਗੀ, ਆਪਣੇ ਸੁਪਨਿਆਂ ਅਤੇ ਖਾਸ ਕਰਕੇ ਕਿਰਨ ਦੀ ਚਿੰਤਾ ਹੋਣ ਲੱਗੀ। ਡਾਕਟਰ ਨੇ ਇਲਾਜ ਦਾ ਖਰਚਾ ਦੱਸਿਆ, ਕਈ ਲੱਖਾਂ ਰੁਪਏ। ਇਹ ਸੁਣ ਕੇ ਬਲਵੀਰ ਹੋਰ ਵੀ ਡਰ ਗਿਆ। ਉਹ ਇੱਕ ਦਿਹਾੜੀਦਾਰ ਮਜ਼ਦੂਰ ਸੀ, ਜਿਸ ਲਈ ਇਹ ਰਕਮ ਅਸਮਾਨੀ ਚੜ੍ਹੇ ਪਹਾੜ ਵਾਂਗ ਸੀ। ਉਸਨੇ ਡਾਕਟਰ ਦੀ ਰਿਪੋਰਟ ਨੂੰ ਰਾਹ ਵਿੱਚ ਹੀ ਪਾੜ ਕੇ ਸੁੱਟ ਦਿੱਤਾ। ਉਸ ਨੂੰ ਲੱਗਿਆ ਕਿ ਉਸ ਦੇ ਸਾਰੇ ਦੁੱਖਾਂ ਦਾ ਕਾਰਨ ਇਹੀ ਹੈ। ਉਸ ਦੇ ਮਨ ਵਿੱਚ ਇੱਕ ਡੂੰਘਾ ਸੰਘਰਸ਼ ਸੀ। ਇੱਕ ਪਾਸੇ ਪੁੱਤਰ ਦਾ ਜੀਵਨ, ਦੂਜੇ ਪਾਸੇ ਆਪਣੀ ਅਸਮਰੱਥਾ। ਇਹ ਬੇਬਸੀ ਉਸ ਦੇ ਗੁੱਸੇ ਦਾ ਕਾਰਨ ਬਣ ਗਈ। ਕਿਰਨ ਨੇ ਸਰਬਜੀਤ ਦੇ ਚਿਹਰੇ ਤੇ ਛਾਏ ਡਰ ਅਤੇ ਉਦਾਸੀ ਨੂੰ ਭਾਂਪ ਲਿਆ। ਉਸ ਨੂੰ ਸਭ ਕੁਝ ਪਤਾ ਲੱਗ ਗਿਆ ਸੀ। ਉਸੇ ਰਾਤ ਜਦੋਂ ਸਰਬਜੀਤ ਕਮਜ਼ੋਰੀ ਨਾਲ ਬੇਹੋਸ਼ੀ ਦੀ ਹਾਲਤ ਵਿੱਚ ਸੁੱਤਾ ਪਿਆ ਸੀ, ਕਿਰਨ ਨੇ ਚੁੱਪਚਾਪ ਆਪਣੇ ਮੋਬਾਈਲ ਤੇ ਰਾਹੁਲ ਨੂੰ ਫੋਨ ਲਗਾਇਆ। ਉਸ ਦੀ ਆਵਾਜ਼ ਵਿੱਚ ਰੋਣਾ ਭਰਿਆ ਸੀ। "ਰਾਹੁਲ, ਮੇਰੀ ਜ਼ਿੰਦਗੀ ਤਾਂ ਖਤਮ ਹੋ ਗਈ। ਸਰਬਜੀਤ ਨੂੰ ਤਾਂ ਕੈਂਸਰ ਹੈ ਅਤੇ ਉਹ ਕਿਸੇ ਵੀ ਹਾਲ ਵਿੱਚ ਬਚੇਗਾ ਨਹੀਂ। ਮੈਂ ਇਸ ਮੁਸ਼ਕਲ ਵਿੱਚ ਹੋਰ ਨਹੀਂ ਰਹਿ ਸਕਦੀ," ਉਸਨੇ ਰੋਂਦਿਆਂ ਰੋਂਦਿਆਂ ਕਿਹਾ। ਰਾਹੁਲ ਨੇ ਉਸ ਨੂੰ ਹੌਸਲਾ ਦਿੱਤਾ ਅਤੇ ਕਿਹਾ, "ਕੋਈ ਗੱਲ ਨਹੀਂ, ਤੂੰ ਇੱਥੇ ਆ ਜਾ ਕਿਰਨ, ਮੈਂ ਤੈਨੂੰ ਬੁਲਾ ਲਵਾਂਗਾ। ਇੱਥੇ ਤੇਰੀ ਜ਼ਿੰਦਗੀ ਬਦਲ ਜਾਵੇਗੀ, ਤੈਨੂੰ ਕੈਨੇਡਾ ਦੀ ਪੱਕੀ PR ਮਿਲ ਜਾਵੇਗੀ।" ਰਾਹੁਲ ਨੇ ਉਸ ਨੂੰ ਸਮਝਾਇਆ ਵੀ ਕੈਨੇਡਾ ਵਿੱਚ ਵੀਜ਼ਾ ਪ੍ਰਾਪਤ ਕਰਨਾ ਮੁਸ਼ਕਲ ਹੈ, ਪਰ ਉਹ ਉਸ ਨੂੰ ਵਿਜ਼ਿਟਰ ਵੀਜ਼ੇ ਤੇ ਬੁਲਾ ਸਕਦਾ ਹੈ ਅਤੇ ਫਿਰ ਉਹ ਵਿਆਹ ਕਰਕੇ ਸਪਾਂਸਰਸ਼ਿਪ ਲਈ ਅਪਲਾਈ ਕਰ ਸਕਦੇ ਹਨ। ਇਸ ਲਈ ਪਹਿਲਾਂ ਉਸ ਨੂੰ ਆਪਣੇ ਸਾਰੇ ਦਸਤਾਵੇਜ਼ ਤਿਆਰ ਕਰਨੇ ਪੈਣਗੇ। ਇਹ ਸੁਣ ਕੇ ਕਿਰਨ ਦੇ ਮਨ ਵਿੱਚ ਉਮੀਦ ਜਾਗੀ ਅਤੇ ਇੱਕ ਅਜਿਹੀ ਕਿਰਨ ਜੋ ਉਸ ਨੂੰ ਆਪਣੇ ਸਾਹਮਣੇ ਖੜੇ ਦੁੱਖ ਅਤੇ ਬਿਮਾਰੀ ਤੋਂ ਦੂਰ ਲੈ ਕੇ ਜਾਣ ਦਾ ਵਾਅਦਾ ਕਰ ਰਹੀ ਸੀ। ਕਿਰਨ ਨੇ ਅਗਲੇ ਕੁਝ ਦਿਨਾਂ ਵਿੱਚ ਆਪਣੀ ਯੋਜਨਾ ਨੂੰ ਅੰਜਾਮ ਦਿੱਤਾ। ਰਾਹੁਲ ਦੁਆਰਾ ਭੇਜੇ ਗਏ ਪੈਸਿਆਂ ਨਾਲ ਉਸਨੇ ਟੂਰਿਸਟ ਵੀਜ਼ੇ ਲਈ ਅਪਲਾਈ ਕੀਤਾ। ਇਸ ਪ੍ਰੋਸੈਸ ਵਿੱਚ ਬਹੁਤ ਸਾਰੀ ਕਾਗਜ਼ੀ ਕਾਰਵਾਈ ਅਤੇ ਖਰਚਾ ਸ਼ਾਮਲ ਸੀ। ਉਸਨੇ ਜਾਅਲੀ ਬੈਂਕ ਸਟੇਟਮੈਂਟਾਂ ਅਤੇ ਹੋਰ ਦਸਤਾਵੇਜ਼ ਤਿਆਰ ਕਰਵਾਏ ਤਾਂ ਜੋ ਉਹ ਕੈਨੇਡਾ ਦੇ ਵਿੱਚ ਆਪਣੀ ਆਰਥਿਕ ਸਥਿਤੀ ਨੂੰ ਮਜ਼ਬੂਤ ਦਿਖਾ ਸਕੇ। ਉਸਨੇ ਪਿੰਡ ਵਿੱਚ ਸਭ ਨੂੰ ਦੱਸਿਆ ਕਿ ਉਹ ਆਪਣੀ ਬਿਮਾਰ ਭੂਆ ਨੂੰ ਮਿਲਣ ਲਈ ਸ਼ਹਿਰ ਵਿੱਚ ਜਾ ਰਹੀ ਹੈ, ਤਾਂ ਜੋ ਉਸ ਨੂੰ ਵਾਰ-ਵਾਰ ਜਾਣਾ ਪੈਂਦਾ ਹੈ, ਜਿਸ ਦੀ ਹਾਲਾਤ ਬਹੁਤ ਗੰਭੀਰ ਹਨ ਅਤੇ ਉਸ ਨੂੰ ਦੇਖਭਾਲ ਦੀ ਜ਼ਰੂਰਤ ਹੈ। ਜਦੋਂ ਕਾਗਜ਼ ਪੂਰੇ ਹੋ ਗਏ ਤਾਂ ਇੱਕ ਰਾਤ ਜਦੋਂ ਸਰਬਜੀਤ ਦਰਦ ਨਾਲ ਬੇਹੋਸ਼ੀ ਦੀ ਹਾਲਤ ਵਿੱਚ ਸੁੱਤਾ ਪਿਆ ਸੀ, ਕਿਰਨ ਨੇ ਚੁੱਪਚਾਪ ਆਪਣਾ ਥੋੜਾ ਬਹੁਤਾ ਸਮਾਨ ਪੈਕ ਕੀਤਾ। ਉਸਨੇ ਸਰਬਜੀਤ ਲਈ ਇੱਕ ਛੋਟੀ ਜਿਹੀ ਚਿੱਠੀ ਛੱਡੀ, ਜਿਸ ਵਿੱਚ ਲਿਖਿਆ ਸੀ, "ਮੈਨੂੰ ਮਾਫ ਕਰ ਦੇ, ਮੈਂ ਇਹ ਨਰਕ ਭਰੀ ਜ਼ਿੰਦਗੀ ਨਹੀਂ ਜੀ ਸਕਦੀ। ਮੈਂ ਇੱਥੋਂ ਜਾ ਰਹੀ ਹਾਂ, ਮੈਨੂੰ ਹੋਰ ਚੰਗੀ ਜ਼ਿੰਦਗੀ ਚਾਹੀਦੀ ਹੈ।" ਇਹ ਚਿੱਠੀ ਉਸਦੇ ਮਨ ਦੀ ਕਲਪਨਾ ਸੀ, ਜਿਸ ਨਾਲ ਉਸਨੇ ਆਪਣੀ ਬੇਰਹਿਮੀ ਨੂੰ ਢੱਕਣ ਦੀ ਕੋਸ਼ਿਸ਼ ਕੀਤੀ। ਫਿਰ ਉਹ ਹਨੇਰੇ ਵਿੱਚ ਹੀ ਘਰੋਂ ਨਿਕਲ ਗਈ, ਬਿਨਾਂ ਪਿੱਛੇ ਮੁੜ ਕੇ ਦੇਖੇ। ਉਸਨੇ ਬਲਬੀਰ ਅਤੇ ਬੱਚਿਆਂ ਨੂੰ ਇਕੱਲੇ ਛੱਡ ਦਿੱਤਾ, ਜਿਵੇਂ ਉਹ ਉਹਨਾਂ ਦੀ ਮੌਜੂਦਗੀ ਤੋਂ ਹੀ ਬੇਖਬਰ ਹੋਵੇ। ਸਰਬਜੀਤ ਦੀ ਭੈਣ ਸਿਮਰਨ, ਜੋ ਉਸੇ ਪਿੰਡ ਵਿੱਚ ਰਹਿੰਦੀ ਸੀ, ਅਗਲੇ ਦਿਨ ਜਦੋਂ ਆਪਣੇ ਭਰਾ ਨੂੰ ਮਿਲਣ ਦੇ ਲਈ ਆਈ ਤਾਂ ਘਰ ਦੇ ਵਿੱਚ ਚੁੱਪੀ ਛਾਈ ਸੀ। ਉਸਨੇ ਦੇਖਿਆ ਸਰਬਜੀਤ ਬਿਸਤਰੇ ਤੇ ਬੇਹੋਸ਼ ਪਿਆ ਹੈ। ਉਸਦੇ ਸਰੀਰ ਤੇ ਦਰਦ ਦੇ ਨਿਸ਼ਾਨ ਹਨ।
ਅਤੇ ਕਿਰਨ ਕਿਤੇ ਨਜ਼ਰ ਨਹੀਂ ਆ ਰਹੀ। ਮੰਜੇ ਤੇ ਪਈ ਚਿੱਠੀ ਪੜ੍ਹ ਕੇ ਸਿਮਰਨ ਦੇ ਜਿਵੇਂ ਹੋਸ਼ ਉੱਡ ਗਏ। ਭੈਣ ਦਾ ਦਿਲ ਟੁੱਟ ਗਿਆ। ਉਸਨੇ ਤੁਰੰਤ ਸਰਬਜੀਤ ਨੂੰ ਚੁੱਕਿਆ ਅਤੇ ਆਪਣੇ ਹੱਥਾਂ ਨਾਲ ਪਿੰਡ ਦੇ ਨੇੜੇ ਦੇ ਇੱਕ ਛੋਟੇ ਕਲੀਨਿਕ ਲੈ ਗਈ, ਜਿੱਥੇ ਡਾਕਟਰਾਂ ਨੇ ਉਸ ਨੂੰ ਵੱਡੇ ਸ਼ਹਿਰ ਦੇ ਹਸਪਤਾਲ ਭੇਜ ਦਿੱਤਾ। ਡਾਕਟਰਾਂ ਨੇ ਕਿਹਾ, ਜੇਕਰ ਹੋਰ ਦੇਰ ਹੋ ਜਾਂਦੀ ਤਾਂ ਕੁਝ ਵੀ ਹੋ ਸਕਦਾ ਸੀ। ਸਿਮਰਨ ਨੇ ਹਿੰਮਤ ਨਹੀਂ ਹਾਰੀ। ਉਸਨੇ ਆਪਣੇ ਸਾਰੇ ਗਹਿਣੇ ਵੇਚ ਦਿੱਤੇ। ਉਸਨੇ ਆਪਣੀ ਜਮ੍ਹਾਂ ਪੂੰਜੀ ਵੀ ਸਰਬਜੀਤ ਦੇ ਇਲਾਜ ਤੇ ਲਗਾ ਦਿੱਤੀ। ਉਸਨੇ ਪਿੰਡ ਦੇ ਕੁਝ ਭਲੇ ਲੋਕਾਂ ਨਾਲ ਗੱਲ ਕੀਤੀ, ਜਿਨ੍ਹਾਂ ਨੇ ਸਰਬਜੀਤ ਦੀ ਹਾਲਾਤ ਬਾਰੇ ਸੁਣ ਕੇ ਦਿਲ ਖੋਲ੍ਹ ਕੇ ਪੈਸੇ ਇਕੱਠੇ ਕੀਤੇ ਅਤੇ ਇਹ ਲੜਾਈ ਬਹੁਤ ਲੰਬੀ ਸੀ। ਸਿਮਰਨ ਹਰ ਕਦਮ ਤੇ ਸਰਬਜੀਤ ਦੇ ਨਾਲ ਖੜੀ ਰਹੀ, ਉਸ ਨੂੰ ਹਰ ਸਾਹ ਨਾਲ ਹਿੰਮਤ ਦਿੰਦੀ ਰਹੀ। ਸਰਬਜੀਤ ਨੇ ਕੈਂਸਰ ਨਾਲ ਆਪਣੀ ਲੜਾਈ ਬੜੀ ਹਿੰਮਤ ਨਾਲ ਲੜੀ। ਕੀਮੋਥੈਰੇਪੀ ਦੇ ਸੈਸ਼ਨ ਬੇਹੱਦ ਤਕਲੀਫਦੇਹ ਸਨ। ਉਸ ਦੇ ਸਰੀਰ ਦਾ ਹਰ ਅੰਗ ਦਰਦ ਕਰਦਾ ਸੀ, ਵਾਲ ਝੜ ਰਹੇ ਸਨ ਅਤੇ ਉਹ ਬਹੁਤ ਕਮਜ਼ੋਰ ਹੋ ਰਿਹਾ ਸੀ। ਉਲਟੀਆਂ ਅਤੇ ਚੱਕਰ ਆਉਣੇ ਆਮ ਗੱਲ ਸੀ, ਪਰ ਸਿਮਰਨ ਉਸ ਦੀ ਢਾਲ ਬਣ ਕੇ ਖੜੀ ਸੀ। ਉਸਨੇ ਦਿਨ ਰਾਤ ਭਰਾ ਦੀ ਸੇਵਾ ਕੀਤੀ, ਉਸ ਨੂੰ ਖਾਣਾ ਖਵਾਇਆ, ਦਵਾਈਆਂ ਦਿੱਤੀਆਂ ਅਤੇ ਹਰ ਰਾਤ ਉਸ ਦੇ ਕੋਲ ਬੈਠ ਕੇ ਉਸ ਨੂੰ ਕਹਾਣੀਆਂ ਸੁਣਾਈਆਂ, ਉਸ ਦੇ ਮਨ ਵਿੱਚੋਂ ਡਰ ਕੱਢਦੀ ਰਹੀ। ਉਸਨੇ ਸਰਬਜੀਤ ਨੂੰ ਹਰ ਪਲ ਯਾਦ ਕਰਵਾਇਆ ਵੀ ਉਸਨੇ ਹਾਰ ਨਹੀਂ ਮੰਨਣੀ, ਉਸ ਨੂੰ ਜੀਣਾ ਪਵੇਗਾ। ਪਿੰਡ ਵਾਲਿਆਂ ਨੇ ਵੀ ਉਸ ਦਾ ਬਹੁਤ ਸਾਥ ਦਿੱਤਾ। ਉਹਨਾਂ ਨੇ ਇਲਾਜ ਲਈ ਕਾਫੀ ਪੈਸੇ ਇਕੱਠੇ ਕੀਤੇ, ਘਰ ਦੇ ਕੰਮਾਂ ਵਿੱਚ ਮਦਦ ਕੀਤੀ ਅਤੇ ਸਰਬਜੀਤ ਨੂੰ ਹਰ ਤਰ੍ਹਾਂ ਦੀ ਭਾਵਨਾਤਮਕ ਸਪੋਰਟ ਦਿੱਤੀ। ਸਰਬਜੀਤ ਦੇ ਮਨ ਵਿੱਚ ਕਿਰਨ ਦਾ ਧੋਖਾ ਇੱਕ ਡੂੰਘਾ ਜ਼ਖਮ ਸੀ, ਇੱਕ ਅਜਿਹਾ ਜ਼ਖਮ ਜਿਸ ਨੇ ਉਸ ਨੂੰ ਅੰਦਰੋਂ ਹਿਲਾ ਕੇ ਰੱਖ ਦਿੱਤਾ ਸੀ। ਪਰ ਇਹ ਜ਼ਖਮ ਉਸ ਨੂੰ ਹੋਰ ਮਜ਼ਬੂਤ ਬਣਨ ਲਈ, ਜੀਵਨ ਵਿੱਚ ਕੁਝ ਕਰਕੇ ਦਿਖਾਉਣ ਲਈ ਪ੍ਰੇਰਿਤ ਕਰਦਾ। ਉਹ ਜਾਣਦਾ ਸੀ, ਜੇਕਰ ਉਹ ਬਚ ਗਿਆ ਤਾਂ ਉਹ ਕਿਰਨ ਨੂੰ ਦਿਖਾਏਗਾ ਕਿ ਉਸ ਨੇ ਕੀ ਗਵਾਇਆ ਹੈ ਅਤੇ ਕਿਵੇਂ ਉਸ ਦੇ ਜਾਣ ਤੋਂ ਬਾਅਦ ਉਸ ਦੀ ਜ਼ਿੰਦਗੀ ਹੋਰ ਵੀ ਖੂਬਸੂਰਤ ਹੋ ਗਈ ਹੈ। 6 ਮਹੀਨਿਆਂ ਦੀ ਤਕਲੀਫ ਤੋਂ ਬਾਅਦ ਸਰਬਜੀਤ ਦੀ ਸਿਹਤ ਵਿੱਚ ਸੁਧਾਰ ਆਉਣੇ ਸ਼ੁਰੂ ਹੋ ਗਏ। ਉਸ ਦੀ ਕੀਮੋਥੈਰੇਪੀ ਸਫਲ ਰਹੀ ਅਤੇ ਕੈਂਸਰ ਹੌਲੀ-ਹੌਲੀ ਘਟ ਰਿਹਾ ਸੀ। ਡਾਕਟਰ ਵੀ ਹੈਰਾਨ ਸਨ, ਉਸਨੇ ਇੰਨੀ ਤੇਜ਼ੀ ਨਾਲ ਕਿਵੇਂ ਰਿਕਵਰੀ ਕੀਤੀ। ਇਹ ਸਭ ਉਸ ਦੀ ਮਜ਼ਬੂਤ ਇੱਛਾ ਸ਼ਕਤੀ ਅਤੇ ਸਿਮਰਨ ਦੀ ਲਗਾਤਾਰ ਸੇਵਾ ਦਾ ਨਤੀਜਾ ਸੀ। ਪਰ ਉਸ ਦਾ ਸਰੀਰ ਅਜੇ ਵੀ ਕਮਜ਼ੋਰ ਸੀ ਅਤੇ ਉਸ ਨੂੰ ਪਤਾ ਸੀ ਕਿ ਇਹ ਉਸ ਨੂੰ ਹੁਣ ਆਪਣੇ ਪੈਰਾਂ ਤੇ ਖੜਾ ਹੋਣਾ ਪਵੇਗਾ। ਉਸ ਨੇ ਆਪਣੇ ਗਿਆਨ ਦਾ ਇਸਤੇਮਾਲ ਕੀਤਾ। ਉਸ ਨੇ ਪਿੰਡ ਦੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣਾ ਸ਼ੁਰੂ ਕੀਤਾ। ਪਹਿਲਾਂ ਕੁਝ ਬੱਚੇ ਆਉਂਦੇ ਸਨ, ਪਰ ਉਸ ਦੀ ਸਮਰਪਣ ਭਾਵਨਾ ਅਤੇ ਚੰਗੀ ਪੜ੍ਹਾਈ ਦੇ ਕਾਰਨ ਥੋੜ੍ਹੇ ਹੀ ਸਮੇਂ ਦੇ ਵਿੱਚ ਉਸ ਦੇ ਵਿਦਿਆਰਥੀਆਂ ਦੀ ਗਿਣਤੀ ਵਧਣ ਲੱਗੀ। ਉਸ ਨੇ ਆਪਣੇ ਆਪ ਨੂੰ ਅੰਦਰੋਂ ਅਤੇ ਬਾਹਰੋਂ ਮਜ਼ਬੂਤ ਬਣਾਉਣਾ ਸ਼ੁਰੂ ਕੀਤਾ। ਸਵੇਰੇ ਜਲਦੀ ਉੱਠ ਕੇ ਯੋਗਾ ਕਰਨਾ, ਕਸਰਤ ਕਰਨੀ ਸ਼ੁਰੂ ਕੀਤੀ ਅਤੇ ਸਾਤਵਿਕ ਭੋਜਨ ਖਾਣਾ ਸ਼ੁਰੂ ਕੀਤਾ। ਟਿਊਸ਼ਨ ਤੋਂ ਕਮਾਏ ਪੈਸਿਆਂ ਨਾਲ ਸਰਬਜੀਤ ਨੇ ਇੱਕ ਛੋਟਾ ਜਿਹਾ ਕਾਰੋਬਾਰ ਸ਼ੁਰੂ ਕੀਤਾ। ਉਸਨੇ ਪਿੰਡ ਦੇ ਇੱਕ ਦੁਕਾਨਦਾਰ ਤੋਂ ਕੁਝ ਮਹੀਨਿਆਂ ਲਈ ਮੋਬਾਈਲ ਰਿਪੇਅਰ ਕਰਨੀ ਸਿੱਖੀ, ਕਿਉਂਕਿ ਪਿੰਡ ਵਿੱਚ ਅਜਿਹੀ ਕੋਈ ਸਹੂਲਤ ਨਹੀਂ ਸੀ। ਉਸਨੇ ਇੱਕ ਛੋਟੀ ਜਿਹੀ ਦੁਕਾਨ ਕਿਰਾਏ ਤੇ ਲਈ ਅਤੇ ਮੋਬਾਈਲ ਫੋਨ ਰਿਪੇਅਰਿੰਗ ਕਰਨ ਦਾ ਕੰਮ ਸ਼ੁਰੂ ਕੀਤਾ। ਇਹ ਉਸ ਲਈ ਇੱਕ ਨਵੀਂ ਚੁਣੌਤੀ ਸੀ, ਪਰ ਉਸਨੇ ਇਸ ਨੂੰ ਵੀ ਸਵੀਕਾਰ ਕੀਤਾ। ਉਸ ਦੀ ਇਮਾਨਦਾਰੀ, ਮਿਹਨਤ ਅਤੇ ਵਧੀਆ ਕੰਮ ਨੇ ਉਸ ਨੂੰ ਜਲਦੀ ਹੀ ਪਿੰਡ ਦੇ ਵਿੱਚ ਇੱਕ ਨਵਾਂ ਸਥਾਨ ਦਿੱਤਾ। ਲੋਕ ਉਸ ਤੇ ਭਰੋਸਾ ਕਰਨ ਲੱਗੇ। ਆਸ-ਪਾਸ ਦੇ ਪਿੰਡਾਂ ਦੇ ਵਿੱਚ ਵੀ ਉਸ ਦੇ ਕਾਫੀ ਗ੍ਰਾਹਕ ਬਣ ਗਏ। ਉਸਨੇ ਦਿਨ ਰਾਤ ਇੱਕ ਕਰਕੇ ਕੰਮ ਕੀਤਾ। ਕਈ ਵਾਰ ਅੱਧੀ ਰਾਤ ਤੱਕ ਜਾ ਕੇ ਆਰਡਰ ਪੂਰੇ ਕੀਤੇ। ਜਦੋਂ ਕਦੇ-ਕਦੇ ਕਮਜ਼ੋਰ ਮਹਿਸੂਸ ਕਰਦਾ ਤਾਂ ਕਿਰਨ ਦਾ ਧੋਖਾ ਉਸ ਨੂੰ ਹੋਰ ਅੱਗੇ ਵਧਣ ਲਈ ਪ੍ਰੇਰਿਤ ਕਰਦਾ, ਉਸ ਨੂੰ ਯਾਦ ਕਰਵਾਉਂਦਾ ਕਿ ਉਸ ਨੇ ਇਹ ਸਭ ਕਿਸ ਲਈ ਕਰਨਾ ਹੈ। ਉਸ ਦੀ ਭੈਣ ਸਿਮਰਨ ਹਰ ਕਦਮ ਤੇ ਉਸ ਦੇ ਨਾਲ ਖੜੀ ਰਹੀ, ਉਸ ਨੂੰ ਹੌਸਲਾ ਦਿੰਦੀ ਅਤੇ ਕਾਰੋਬਾਰ ਵਿੱਚ ਮਦਦ ਕਰਦੀ। ਉਧਰ ਕੈਨੇਡਾ ਦੇ ਵਿੱਚ ਕਿਰਨ ਦੀ ਜ਼ਿੰਦਗੀ ਨਰਕ ਬਣ ਚੁੱਕੀ ਸੀ। ਸ਼ੁਰੂਆਤੀ ਚਮਕ ਦਮਕ ਜਲਦੀ ਹੀ ਫਿੱਕੀ ਪੈ ਗਈ। ਰਾਹੁਲ ਨੇ ਉਸ ਦੇ ਨਾਲ ਇੱਕ ਸਾਲ ਵੀ, ਉਹ ਸ਼ਰਾਬੀ ਸੀ, ਜੂਆ ਖੇਡਦਾ ਸੀ ਅਤੇ ਉਸ ਦੇ ਕੋਲ ਕੋਈ ਸਥਾਈ ਨੌਕਰੀ ਨਹੀਂ ਸੀ। ਆਪਣੀ ਬੇਰੁਜ਼ਗਾਰੀ ਅਤੇ ਆਰਥਿਕ ਮੁਸ਼ਕਲਾਂ ਦਾ ਗੁੱਸਾ ਉਹ ਕਿਰਨ ਤੇ ਕੱਢਦਾ। ਉਸਨੇ ਕਿਰਨ ਨਾਲ ਕਈ ਵਾਰ ਸਰੀਰਕ ਅਤੇ ਮਾਨਸਿਕ ਤੌਰ ਤੇ ਕੁੱਟਮਾਰ ਕਰਨੀ ਸ਼ੁਰੂ ਕੀਤੀ। ਕਿਰਨ ਇਕੱਲੀ ਅਤੇ ਡਰੀ ਹੋਈ ਮਹਿਸੂਸ ਕਰਦੀ। ਰਾਹੁਲ ਨੇ ਕਿਰਨ ਨੂੰ PR ਦਿਵਾਉਣ ਦਾ ਵਾਅਦਾ ਕੀਤਾ ਸੀ, ਪਰ ਉਸਨੇ ਇਮੀਗ੍ਰੇਸ਼ਨ ਵਿਭਾਗ ਨਾਲ ਕੁਝ ਜਾਅਲੀ ਕਾਗਜ਼ ਬਣਾਏ ਸਨ, ਜਿਸ ਵਿੱਚ ਉਹਨਾਂ ਦੇ ਰਿਸ਼ਤੇ ਅਤੇ ਆਰਥਿਕ ਸਥਿਤੀ ਬਾਰੇ ਗਲਤ ਜਾਣਕਾਰੀ ਦਿੱਤੀ ਸੀ। ਬਾਅਦ ਵਿੱਚ ਇਹ ਧੋਖਾਧੜੀ ਫੜੀ ਗਈ। ਇਮੀਗ੍ਰੇਸ਼ਨ ਵਿਭਾਗ ਨੇ ਰਾਹੁਲ ਤੇ ਵੱਡੇ ਪੱਧਰ ਤੇ ਧੋਖਾਧੜੀ ਦਾ ਮੁਕੱਦਮਾ ਚਲਾਇਆ ਅਤੇ ਉਸ ਨੂੰ ਜੇਲ੍ਹ ਭੇਜ ਦਿੱਤਾ। ਕਿਰਨ ਦਾ ਵਿਜ਼ਟਰ ਵੀਜ਼ਾ ਵੀ ਰੱਦ ਕਰ ਦਿੱਤਾ ਗਿਆ, ਕਿਉਂਕਿ ਉਹ ਰਾਹੁਲ ਨਾਲ ਇਸ ਧੋਖਾਧੜੀ ਵਿੱਚ ਸ਼ਾਮਲ ਸੀ। ਉਸ ਤੇ ਡਿਪੋਰਟ ਹੋਣ ਦਾ ਖਤਰਾ ਮੰਡਰਾਉਣ ਲੱਗਾ। ਉਸ ਕੋਲ ਕੈਨੇਡਾ ਦੇ ਵਿੱਚ ਕੋਈ ਪਰਿਵਾਰਕ ਸਹਾਰਾ ਨਹੀਂ ਸੀ, ਨਾ ਹੀ ਕੋਈ ਕਾਨੂੰਨੀ ਨੌਕਰੀ। ਉਹ ਬਿਲਕੁਲ ਇਕੱਲੀ ਰਹਿ ਗਈ। ਉਸ ਦੇ ਸਾਰੇ ਸੁਪਨੇ ਚਕਨਾਚੂਰ ਹੋ ਚੁੱਕੇ ਸਨ। ਉਹ ਇੱਕ ਛੋਟੇ ਜਿਹੇ ਕਮਰੇ ਵਿੱਚ ਰਹਿੰਦੀ ਅਤੇ ਗੁਪਤ ਰੂਪ ਵਿੱਚ ਛੋਟੇ-ਮੋਟੇ ਕੰਮ ਕਰਕੇ ਪੈਸੇ ਕਮਾਉਂਦੀ, ਜਿਵੇਂ ਘਰਾਂ ਦੀ ਸਫਾਈ ਅਤੇ ਰੈਸਟੋਰੈਂਟਾਂ ਦੇ ਵਿੱਚ ਭਾਂਡੇ ਧੋਣੇ। ਉਹ ਹਰ ਰਾਤ ਰੋਂਦੀ, ਸਰਬਜੀਤ ਅਤੇ ਆਪਣੇ ਪੁਰਾਣੇ ਘਰ ਨੂੰ ਯਾਦ ਕਰਦੀ। ਉਸ ਨੂੰ ਆਪਣੇ ਕੀਤੇ ਤੇ ਬੇਹੱਦ ਪਛਤਾਵਾ ਹੁੰਦਾ। ਉਸਨੇ ਸੋਚਿਆ ਕਿ ਉਸਨੇ ਕਿੰਨੀ ਵੱਡੀ ਗਲਤੀ ਕਰ ਦਿੱਤੀ, ਕਿਵੇਂ ਉਸਨੇ ਲਾਲਚ ਦੇ ਵਿੱਚ ਆ ਕੇ ਆਪਣਾ ਸਭ ਕੁਝ ਗਵਾ ਲਿਆ। ਉਸਨੇ ਕੁਝ ਸਾਲਾਂ ਦੀ ਸਖਤ ਮਿਹਨਤ ਨਾਲ ਬਚੇ ਹੋਏ ਪੈਸੇ ਜੋੜੇ, ਗੁਪਤ ਰੂਪ ਵਿੱਚ ਭਾਰਤ ਦੀ ਟਿਕਟ ਕਰਵਾ ਲਈ, ਇਹ ਸੋਚ ਕੇ ਵੀ ਉਹ ਵਾਪਸ ਜਾ ਕੇ ਕੀਤੇ ਆਪਣੇ ਗੁਨਾਹਾਂ ਦੀ ਮਾਫੀ ਮੰਗ ਲਵੇਗੀ। ਉਸਦੇ ਮਨ ਵਿੱਚ ਇੱਕ ਧੁੰਦਲੀ ਜਿਹੀ ਆਸ ਸੀ, ਸ਼ਾਇਦ ਸਭ ਕੁਝ ਪਹਿਲਾਂ ਵਰਗਾ ਹੋ ਸਕੇ। 5 ਸਾਲ ਲੰਘ ਚੁੱਕੇ ਸਨ। ਇੱਧਰ ਸਰਬਜੀਤ ਸਿੰਘ ਨੇ ਗਰੀਬੀ ਤੋਂ ਅਮੀਰੀ ਤੱਕ ਦਾ ਸਫ਼ਰ ਤੈਅ ਕਰ ਲਿਆ ਸੀ। ਉਸ ਦੀ ਮੋਬਾਈਲ ਰਿਪੇਅਰ ਦੀ ਛੋਟੀ ਦੁਕਾਨ ਹੁਣ ਵੱਡੀ ਇਲੈਕਟ੍ਰੋਨਿਕਸ ਦੀ ਦੁਕਾਨ ਵਿੱਚ ਬਦਲ ਚੁੱਕੀ ਸੀ। ਸ਼ਹਿਰ ਦੇ ਵਿੱਚ ਵੱਡੀ ਦੁਕਾਨ, ਜਿੱਥੇ ਹਰ ਤਰ੍ਹਾਂ ਦੇ ਮੋਬਾਈਲ, ਲੈਪਟਾਪ ਅਤੇ ਹੋਰ ਇਲੈਕਟ੍ਰੋਨਿਕ ਸਮਾਨ ਮਿਲਦੇ ਸਨ। ਉਸਨੇ ਨਾਲ ਦੇ ਪਿੰਡਾਂ ਦੇ ਵਿੱਚ ਅਤੇ ਕਈ ਸ਼ਹਿਰਾਂ ਦੇ ਵਿੱਚ ਕਈ ਨਵੇਂ ਕਾਰੋਬਾਰ ਸ਼ੁਰੂ ਕੀਤੇ, ਕਈ ਛੋਟੇ ਕਿਰਾਣੇ ਦੇ ਸਟੋਰ ਅਤੇ ਫਿਰ ਇੱਕ ਮੈਰਿਜ ਪੈਲੇਸ। ਉਸ ਦਾ ਨਾਮ ਪਿੰਡ ਅਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਇਮਾਨਦਾਰੀ ਅਤੇ ਸਖਤ ਮਿਹਨਤ ਦੀ ਪਛਾਣ ਬਣ ਗਿਆ। ਉਸਨੇ ਆਪਣੇ ਪਿੰਡ ਦੇ ਬੱਚਿਆਂ ਲਈ ਇੱਕ ਮੁਫਤ ਕੰਪਿਊਟਰ ਸੈਂਟਰ ਖੋਲ੍ਹਿਆ, ਜਿੱਥੇ ਉਹਨਾਂ ਨੂੰ ਆਧੁਨਿਕ ਤਕਨੀਕੀ ਸਿੱਖਿਆ ਦਿੱਤੀ ਜਾਂਦੀ। ਉਸਨੇ ਪਿੰਡ ਦੇ ਕਈ ਨੌਜਵਾਨਾਂ ਨੂੰ ਆਪਣੇ ਕਾਰੋਬਾਰਾਂ ਵਿੱਚ ਨੌਕਰੀ ਦਿੱਤੀ, ਜਿਸ ਨਾਲ ਪਿੰਡ ਦੇ ਵਿੱਚ ਖੁਸ਼ਹਾਲੀ ਵੀ ਆਈ। ਉਸ ਦਾ ਪੁਰਾਣਾ ਕੱਚਾ ਘਰ ਹੁਣ ਇੱਕ ਆਲੀਸ਼ਾਨ ਦੋ ਮੰਜ਼ਿਲਾ ਇਮਾਰਤ ਵਿੱਚ ਬਦਲ ਚੁੱਕਿਆ ਸੀ, ਜਿਸ ਵਿੱਚ ਹਰ ਤਰ੍ਹਾਂ ਦੀ ਆਧੁਨਿਕ ਸਹੂਲਤਾਂ ਸਨ। ਉਸ ਦੀ ਸਿਹਤ ਵੀ ਪੂਰੀ ਤਰ੍ਹਾਂ ਸੁਧਰ ਚੁੱਕੀ ਸੀ। ਉਸ ਦਾ ਚਿਹਰਾ ਚਮਕ ਰਿਹਾ ਸੀ ਅਤੇ ਉਸ ਦੀਆਂ ਅੱਖਾਂ ਵਿੱਚ ਨਵਾਂ ਜੀਵਨ ਸੀ, ਆਤਮ ਵਿਸ਼ਵਾਸ ਸੀ। ਕਿਰਨ ਜਹਾਜ਼ ਤੋਂ ਉਤਰੀ ਅਤੇ ਟੈਕਸੀ ਲੈ ਕੇ ਆਪਣੇ ਪਿੰਡ ਵੱਲ ਰਵਾਨਾ ਹੋਈ। ਰਸਤੇ ਦੇ ਵਿੱਚ ਉਸ ਦੇ ਦਿਲ ਦੀ ਧੜਕਣ ਤੇਜ਼ ਹੋ ਰਹੀ ਸੀ। ਹਰ ਪਲ ਉਸ ਨੂੰ ਪੁਰਾਣੀਆਂ ਯਾਦਾਂ ਘੇਰ ਰਹੀਆਂ ਸਨ। ਪਿੰਡ ਦੀਆਂ ਪੁਰਾਣੀਆਂ ਗਲੀਆਂ, ਕੱਚੇ ਰਸਤੇ, ਧੂੜ ਭਰੇ ਖੇਤ, ਇਹ ਸਭ ਉਸ ਨੂੰ ਯਾਦ ਸਨ। ਉਸ ਨੇ ਆਪਣੀਆਂ ਅੱਖਾਂ ਬੰਦ ਕਰਕੇ ਅਰਦਾਸ ਕੀਤੀ ਕਿ ਉਸ ਨੂੰ ਮਾਫ਼ ਕਰ ਦਿੱਤਾ ਜਾਵੇ ਅਤੇ ਉਸ ਦੇ ਪਤੀ ਦਾ ਕੀ ਹਾਲ ਹੋਵੇਗਾ। ਉਸ ਦੀ ਚਿੰਤਾ ਉਸ ਨੂੰ ਖਾਈ ਜਾ ਰਹੀ ਸੀ। ਜਿਵੇਂ ਹੀ ਟੈਕਸੀ ਉਸ ਦੇ ਪੁਰਾਣੇ ਘਰ ਵਾਲੀ ਗਲੀ ਵਿੱਚ ਮੁੜੀ, ਕਿਰਨ ਨੇ ਹੌਲੀ-ਹੌਲੀ ਅੱਖਾਂ ਖੋਲ੍ਹੀਆਂ। ਉਸ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ। ਜਿੱਥੇ ਕਦੇ ਉਸ ਦੇ ਕੱਚਾ ਜਿਹਾ ਮਕਾਨ ਹੁੰਦਾ ਸੀ, ਜਿਸ ਦੀਆਂ ਕੰਧਾਂ ਢਹਿੰਦੀਆਂ ਜਾਪਦੀਆਂ ਸਨ, ਉੱਥੇ ਹੁਣ ਇੱਕ ਆਲੀਸ਼ਾਨ ਦੋ ਮੰਜ਼ਿਲਾ ਕੋਠੀ ਖੜ੍ਹੀ ਸੀ। ਉਸ ਦੇ ਚਿਹਰੇ ਤੇ ਹੈਰਾਨੀ, ਅਵਿਸ਼ਵਾਸ ਅਤੇ ਇੱਕ ਪਲ ਲਈ ਡਰ ਵੀ ਸੀ। ਮਹਿੰਗੇ ਫੁੱਲਾਂ ਨਾਲ ਭਰਿਆ ਸੁੰਦਰ ਬਾਗ, ਪੱਕੇ ਵਿਹੜੇ ਵਿੱਚ ਖੜੀਆਂ ਚਮਕਦਾਰ ਮਹਿੰਗੀਆਂ ਗੱਡੀਆਂ ਅਤੇ ਬੇਹੱਦ ਖੂਬਸੂਰਤ ਲੱਕੜ ਦਾ ਦਰਵਾਜ਼ਾ। ਉਸਨੇ ਸੋਚਿਆ ਸੀ ਕਿ ਇਹ ਕਿਸੇ ਅਮੀਰ ਸ਼ਹਿਰੀ ਦਾ ਨਵਾਂ ਘਰ ਹੋਵੇਗਾ ਜਾਂ ਸ਼ਾਇਦ ਕੋਈ ਸਰਕਾਰੀ ਦਫ਼ਤਰ। ਮੇਰਾ ਘਰ ਤਾਂ ਇੱਥੇ ਹੀ ਸੀ, ਸ਼ਾਇਦ ਇਸ ਨੂੰ ਮੇਰੇ ਘਰ ਵਾਲੇ ਨੇ ਵੇਚ ਦਿੱਤਾ ਹੋਵੇਗਾ, ਉਸਨੇ ਮਨ ਹੀ ਮਨ ਸੋਚਿਆ। ਉਸਨੇ ਟੈਕਸੀ ਵਾਲੇ ਨੂੰ ਪੈਸੇ ਦਿੱਤੇ ਅਤੇ ਕੰਬਦੇ ਪੈਰਾਂ ਨਾਲ ਹੇਠਾਂ ਉਤਰੀ। ਉਸਨੇ ਨੇੜੇ ਖੜੇ ਇੱਕ ਬਜ਼ੁਰਗ ਤੋਂ ਪੁੱਛਿਆ। ਉਸ ਦੀ ਆਵਾਜ਼ ਵਿੱਚ ਡਰ ਸਾਫ਼ ਝਲਕ ਰਿਹਾ ਸੀ, "ਬਾਬਾ ਜੀ, ਇਹ ਭਲਾ ਕਿਸ ਦਾ ਘਰ ਹੈ? ਮੇਰਾ ਘਰ ਤਾਂ ਇੱਥੇ ਹੀ ਸੀ।" ਬਜ਼ੁਰਗ ਨੇ ਮੁਸਕਰਾਉਂਦਿਆਂ ਕਿਹਾ, "ਬੇਟੀ, ਇਹ ਤਾਂ ਸਰਬਜੀਤ ਸੇਠ ਦੀ ਕੋਠੀ ਹੈ, ਉਸ ਦੀ ਮਿਹਨਤ ਦਾ ਫਲ।" ਕਿਰਨ ਦੇ ਪੈਰਾਂ ਹੇਠੋਂ ਜਿਵੇਂ ਜ਼ਮੀਨ ਖਿਸਕ ਗਈ। ਸਰਬਜੀਤ? ਉਸ ਦੇ ਮਨ ਵਿੱਚ ਇੱਕੋ ਸਵਾਲ ਗੂੰਜ ਰਿਹਾ ਸੀ, ਇਹ ਕਿਵੇਂ ਹੋ ਸਕਦਾ ਹੈ? ਇਹ ਕੋਈ ਸੁਪਨਾ ਤਾਂ ਨਹੀਂ? ਇਹ ਹਕੀਕਤ ਕਿਵੇਂ ਹੋ ਸਕਦੀ ਹੈ? ਉਸ ਨੂੰ ਯਕੀਨ ਨਹੀਂ ਆ ਰਿਹਾ ਸੀ। ਉਹ ਵਿਅਕਤੀ ਜਿਸ ਨੂੰ ਉਹ ਮਰ ਚੁੱਕਾ ਸਮਝਦੀ ਸੀ, ਉਹ ਇੰਨਾ ਸਫਲ ਕਿਵੇਂ ਹੋ ਸਕਦਾ ਹੈ? ਕਿਰਨ ਬਿਨਾਂ ਕੁਝ ਬੋਲੇ ਹੌਲੀ-ਹੌਲੀ ਗੇਟ ਅੰਦਰ ਦਾਖਲ ਹੋਈ। ਅੰਦਰ ਵਿਹੜੇ ਦੇ ਵਿੱਚ ਸਰਬਜੀਤ ਬੈਠਾ ਸੀ, ਪੂਰੀ ਤਰ੍ਹਾਂ ਤੰਦਰੁਸਤ। ਉਸ ਦੇ ਚਿਹਰੇ ਤੇ ਪਹਿਲਾਂ ਵਰਗੀ ਕਮਜ਼ੋਰੀ ਨਹੀਂ ਸੀ, ਸਗੋਂ ਇੱਕ ਅਜੀਬ ਜਿਹੀ ਸ਼ਾਂਤੀ ਅਤੇ ਆਤਮ ਵਿਸ਼ਵਾਸ ਸੀ। ਉਸ ਦੇ ਚਿਹਰੇ ਤੇ ਚਮਕ ਸੀ। ਸਿਮਰਨ ਕੋਲ ਬੈਠੀ ਸੀ, ਮੁਸਕਰਾ ਰਹੀ ਸੀ। ਵਿਹੜੇ ਵਿੱਚ ਖੇਡਦੇ ਹੋਏ ਕੁਝ ਬੱਚਿਆਂ ਦੀਆਂ ਖੁਸ਼ੀ ਭਰੀ ਆਵਾਜ਼ਾਂ ਸੁਣਾਈ ਦੇ ਰਹੀਆਂ ਸਨ। ਜਦੋਂ ਸਰਬਜੀਤ ਦੀ ਨਜ਼ਰ ਕਿਰਨ ਤੇ ਪਈ, ਉਸ ਦੀਆਂ ਅੱਖਾਂ ਵਿੱਚ ਇੱਕ ਪਲ ਲਈ ਚਮਕ ਆ ਗਈ, ਇੱਕ ਪੁਰਾਣੀ ਯਾਦ ਦੀ ਝਲਕ। ਫਿਰ ਉਹ ਖਾਲੀ ਹੋ ਗਿਆ। ਉਸ ਦੇ ਚਿਹਰੇ ਤੇ ਕੋਈ ਭਾਵਨਾ ਨਹੀਂ ਸੀ, ਨਾ ਕੋਈ ਗੁੱਸਾ, ਨਾ ਪਿਆਰ, ਬਸ ਇੱਕ ਅਜੀਬ ਜਿਹੀ ਉਦਾਸੀ ਅਤੇ ਨਫ਼ਰਤ। ਸਿਮਰਨ ਨੇ ਕਿਰਨ ਨੂੰ ਦੇਖਿਆ ਅਤੇ ਤੁਰੰਤ ਉੱਠ ਕੇ ਉਸ ਦੇ ਕੋਲ ਆਈ। "ਉਹ ਕਿਰਨ, ਤੂੰ ਇੱਥੇ ਕੀ ਕਰ ਰਹੀ ਹੈ? ਤੇਰੀ ਹਿੰਮਤ ਵੀ ਕਿਵੇਂ ਹੋਈ ਇੱਥੇ ਆਉਣ ਦੀ?" ਸਿਮਰਨ ਦੀ ਆਵਾਜ਼ ਵਿੱਚ ਗੁੱਸਾ ਅਤੇ ਹੈਰਾਨੀ ਸੀ। ਕਿਰਨ ਨੇ ਰੋਂਦੇ ਹੋਏ ਮਾਫੀ ਮੰਗੀ, "ਭੈਣ ਜੀ, ਮੈਨੂੰ ਮਾਫ ਕਰ ਦਿਓ, ਮੈਂ ਗਲਤੀ ਕਰ ਦਿੱਤੀ, ਮੈਂ ਵਾਪਸ ਆ ਗਈ ਹਾਂ।" ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਸਨ, ਪਰ ਇਹ ਹੰਝੂ ਸਿਰਫ ਪਛਤਾਵੇ ਦੇ ਨਹੀਂ, ਬਲਕਿ ਬੇਬਸੀ ਅਤੇ ਖੁਦਗਰਜ਼ੀ ਦੇ ਸਨ। ਸਰਬਜੀਤ ਹੌਲੀ-ਹੌਲੀ ਉੱਠਿਆ ਅਤੇ ਕਿਰਨ ਦੇ ਸਾਹਮਣੇ ਆ ਕੇ ਖੜਾ ਹੋ ਗਿਆ। ਉਸ ਦੀ ਆਵਾਜ਼ ਸ਼ਾਂਤ ਸੀ, ਪਰ ਉਸ ਵਿੱਚ ਇੱਕ ਅਥਾਹ ਗੰਭੀਰਤਾ ਸੀ, ਇੱਕ ਦ੍ਰਿੜਤਾ ਜੋ ਪਿਛਲੇ 5 ਸਾਲਾਂ ਦੇ ਸੰਘਰਸ਼ ਤੋਂ ਬਾਅਦ ਆਈ ਸੀ। "ਕਿਰਨ, 5 ਸਾਲ ਹੋ ਗਏ, ਤੁਸੀਂ ਉਸ ਦਿਨ ਮੈਨੂੰ ਨਹੀਂ ਸਗੋਂ ਆਪਣੇ ਆਪ ਨੂੰ ਛੱਡਿਆ ਸੀ। ਤੁਸੀਂ ਉਦੋਂ ਭੱਜੇ ਜਦੋਂ ਮੈਨੂੰ ਤੁਹਾਡੀ ਸਭ ਤੋਂ ਵੱਧ ਲੋੜ ਸੀ, ਜਦੋਂ ਮੈਂ ਮੌਤ ਦੇ ਕੰਢੇ ਤੇ ਖੜਾ ਸੀ। ਕੈਂਸਰ ਮੇਰੇ ਸਰੀਰ ਨੂੰ ਖਾ ਰਹੀ ਸੀ, ਪਰ ਤੁਹਾਡੇ ਧੋਖੇ ਨੇ ਤਾਂ ਮੇਰੀ ਆਤਮਾ ਨੂੰ ਝੰਜੋੜ ਦਿੱਤਾ। ਉਸ ਦਿਨ ਮੈਂ ਫੈਸਲਾ ਕੀਤਾ, ਮੈਂ ਹਾਰ ਨਹੀਂ ਮੰਨਾਂਗਾ, ਮੈਂ ਜੀਵਾਂਗਾ ਅਤੇ ਆਪਣੀ ਜ਼ਿੰਦਗੀ ਨੂੰ ਦੁਬਾਰਾ ਬਣਾਵਾਂਗਾ। ਸਰਬਜੀਤ ਨੇ ਅੱਗੇ ਕਿਹਾ, ਮੈਂ ਬਹੁਤ ਸੰਘਰਸ਼ ਕੀਤਾ। ਮੇਰੀ ਭੈਣ ਸਿਮਰਨ ਨੇ ਮੇਰੀ ਜ਼ਿੰਦਗੀ ਬਚਾਈ, ਉਸਨੇ ਮੈਨੂੰ ਦੁਬਾਰਾ ਜੀਵਨ ਦਿੱਤਾ। ਇਸ ਪਿੰਡ ਦੇ ਭਲੇ ਲੋਕਾਂ ਨੇ ਮੇਰਾ ਸਾਥ ਦਿੱਤਾ। ਮੈਂ ਆਪਣੇ ਆਪ ਨੂੰ ਫਿਰ ਤੋਂ ਖੜਾ ਕੀਤਾ। ਦੇਖ, ਮੈਂ ਬਿਮਾਰੀ ਨਾਲ ਲੜਿਆ, ਮੈਂ ਨਵੇਂ ਹੁਨਰ ਸਿੱਖੇ, ਨਵੇਂ ਤੋਂ ਨਵੇਂ ਕਾਰੋਬਾਰ ਸ਼ੁਰੂ ਕੀਤੇ। ਮੇਰਾ ਕੈਂਸਰ ਹੁਣ ਪੂਰੀ ਤਰ੍ਹਾਂ ਕੰਟਰੋਲ ਦੇ ਵਿੱਚ ਹੈ ਅਤੇ ਮੈਂ ਇੱਕ ਨਵਾਂ ਜੀਵਨ ਜੀ ਰਿਹਾ ਹਾਂ, ਇੱਕ ਖੁਸ਼ਹਾਲ ਜੀਵਨ। ਉਸਨੇ ਇੱਕ ਡੂੰਘਾ ਸਾਹ ਲਿਆ। ਦੇਖ, ਇਸ ਕੋਠੀ ਨੂੰ ਮੈਂ ਆਪਣੀ ਮਿਹਨਤ ਨਾਲ ਬਣਾਇਆ ਹੈ, ਉਹਨਾਂ ਹੰਝੂਆਂ ਨਾਲ ਜੋ ਤੇਰੇ ਜਾਣ ਤੋਂ ਬਾਅਦ ਵਹਾਏ ਸਨ, ਪਰ ਹੁਣ ਇਹ ਖੁਸ਼ੀ ਦੇ ਹੰਝੂ ਹਨ। ਕਿਰਨ ਨੇ ਬੇਵਸੀ ਨਾਲ ਉਸ ਨੂੰ ਦੇਖਿਆ। ਪਰ ਸਾਡੇ ਬੱਚੇ ਕਿੱਥੇ ਹਨ ਸਰਬਜੀਤ? ਰਮਨ ਅਤੇ ਜਸ਼ਨ। ਉਸ ਦੀ ਆਵਾਜ਼ ਵਿੱਚ ਇੱਕ ਬੇਚੈਨੀ ਸੀ, ਉਮੀਦ ਵੀ। ਉਸੇ ਪਲ ਕੋਠੀ ਦੇ ਅੰਦਰੋਂ ਰਮਨ ਅਤੇ ਜਸ਼ਨ ਬਾਹਰ ਆਏ। ਉਹ ਪੂਰੀ ਤਰ੍ਹਾਂ ਤੰਦਰੁਸਤ, ਖੁਸ਼ ਅਤੇ ਚੰਗੇ ਸਕੂਲੀ ਕੱਪੜਿਆਂ ਵਿੱਚ ਸਨ। ਹੱਥਾਂ ਵਿੱਚ ਕਿਤਾਬਾਂ ਫੜੀਆਂ ਸਨ। ਉਹਨਾਂ ਨੇ ਕਿਰਨ ਵੱਲ ਦੇਖਿਆ, ਪਰ ਉਹਨਾਂ ਦੀਆਂ ਅੱਖਾਂ ਵਿੱਚ ਕੋਈ ਪਿਆਰ ਜਾਂ ਮਾਨਤਾ ਨਹੀਂ ਸੀ, ਸਿਰਫ ਇੱਕ ਅਜਨਬੀ ਨੂੰ ਦੇਖਣ ਵਾਲੀ ਨਜ਼ਰ ਸੀ। ਉਹ ਸਿੱਧੇ ਸਰਬਜੀਤ ਵੱਲ ਭੱਜੇ। ਪਾਪਾ, ਅਸੀਂ ਕੰਪਿਊਟਰ ਸਿੱਖ ਕੇ ਆਏ ਹਾਂ। ਸਰਬਜੀਤ ਨੇ ਬੱਚਿਆਂ ਨੂੰ ਪਿਆਰ ਨਾਲ ਗਲੇ ਲਗਾਇਆ। ਮੈਂ ਇਹਨਾਂ ਬੱਚਿਆਂ ਨੂੰ ਬਿਹਤਰ ਭਵਿੱਖ ਦੇ ਰਿਹਾ ਹਾਂ ਕਿਰਨ, ਜਿਸ ਭਵਿੱਖ ਦਾ ਵਾਅਦਾ ਕਰਕੇ ਤੁਸੀਂ ਇਹਨਾਂ ਬੱਚਿਆਂ ਨੂੰ ਇੱਥੇ ਛੱਡ ਗਏ ਸੀ। ਕਿਰਨ ਨੇ ਰੋਂਦੇ ਹੋਏ ਆਪਣੇ ਬੱਚਿਆਂ ਨੂੰ ਗਲੇ ਲਗਾਉਣਾ ਚਾਹਿਆ। ਰਮਨ, ਜਸ਼ਨ, ਮੰਮੀ ਨੂੰ ਮਾਫ ਕਰ ਦਿਓ, ਪਰ ਬੱਚੇ ਉਸ ਤੋਂ ਦੂਰ ਹੋ ਗਏ। ਰਮਨ ਨੇ ਕਿਹਾ, ਤੁਸੀਂ ਮੰਮੀ ਨਹੀਂ ਹੋ, ਮੰਮੀ ਤਾਂ ਸਾਨੂੰ ਕਿੰਨੇ ਸਾਲ ਪਹਿਲਾਂ ਛੱਡ ਕੇ ਚਲੀ ਗਈ ਸੀ, ਜਦੋਂ ਸਾਨੂੰ ਤੁਹਾਡੀ ਸਭ ਤੋਂ ਵੱਧ ਲੋੜ ਸੀ। ਸਾਡੇ ਪਾਪਾ ਨੇ ਸਾਨੂੰ ਬਚਾਇਆ ਅਤੇ ਸਾਨੂੰ ਨਵਾਂ ਜੀਵਨ ਦਿੱਤਾ। ਸਿਮਰਨ ਨੇ ਕਿਰਨ ਨੂੰ ਕਿਹਾ, ਤੁਹਾਡੇ ਲਈ ਇੱਥੇ ਕੋਈ ਜਗ੍ਹਾ ਨਹੀਂ ਹੈ, ਜਾਓ, ਚਲੇ ਜਾਓ ਇੱਥੋਂ। ਸਾਡਾ ਵੀਰ ਹੁਣ ਖੁਸ਼ ਹੈ ਅਤੇ ਉਸਦੇ ਬੱਚੇ ਵੀ। ਤੁਸੀਂ ਆਪਣੇ ਕੀਤੇ ਕਰਮਾਂ ਦਾ ਫਲ ਭੁਗਤ ਰਹੇ ਹੋ। ਪਿੰਡ ਵਾਲੇ ਜੋ ਸ਼ੋਰ ਸ਼ਰਾਬਾ ਸੁਣ ਕੇ ਇੱਥੇ ਆ ਗਏ ਸਨ, ਸਭ ਦ੍ਰਿਸ਼ ਦੇਖ ਰਹੇ ਸਨ। ਉਹਨਾਂ ਨੇ ਵੀ ਕਿਰਨ ਨੂੰ ਬਾਹਰ ਜਾਣ ਲਈ ਕਿਹਾ। ਬੇਇੱਜ਼ਤ ਹੋ ਕੇ ਕਿਰਨ ਨੂੰ ਉਸੇ ਕੋਠੀ ਤੋਂ ਬਾਹਰ ਜਾਣਾ ਪਿਆ, ਜਿਸ ਨੂੰ ਉਸਦੇ ਛੱਡ ਜਾਣ ਤੋਂ ਬਾਅਦ ਉਸਦੇ ਪਤੀ ਨੇ ਆਪਣੀ ਮਿਹਨਤ ਨਾਲ ਬਣਾਇਆ ਸੀ। ਉਹ ਆਪਣੇ ਕਰਮਾਂ ਦਾ ਫਲ ਲੈ ਕੇ ਵਾਪਸ ਪਰਤ ਗਈ, ਇੱਕ ਖਾਲੀ ਹੱਥ ਅਤੇ ਪਛਤਾਵੇ ਭਰੀ ਜ਼ਿੰਦਗੀ ਵੱਲ, ਜਿੱਥੇ ਉਸਦੇ ਕੋਲ ਹੁਣ ਕੁਝ ਨਹੀਂ ਬਚਿਆ ਸੀ। ਕੋਈ ਵੀ ਉਸ ਦਾ ਸਾਥ ਦੇਣ ਨੂੰ ਤਿਆਰ ਨਹੀਂ ਸੀ। ਹਾਂਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ? ਕੀ ਕਹਿਣਾ ਚਾਹੋਗੇ? ਕਿ ਜੋ ਸਰਬਜੀਤ ਨੇ ਕੀਤਾ ਸਹੀ ਕੀਤਾ ਜਾਂ ਨਹੀਂ ਕੀਤਾ? ਕਿ ਜੋ ਕਿਰਨ ਨਾਲ ਹੋਇਆ ਬਿਲਕੁਲ ਸਹੀ ਹੋਇਆ, ਜਾਂ ਫਿਰ ਤੁਹਾਨੂੰ ਲੱਗਦਾ ਹੈ ਦੂਜਾ ਮੌਕਾ ਮਿਲਣਾ ਚਾਹੀਦਾ ਹੈ, ਜਾਂ ਫਿਰ ਤੁਸੀਂ ਉਹਨਾਂ ਵਿੱਚੋਂ ਹੋ ਜਿਨ੍ਹਾਂ ਨੂੰ ਲੱਗਦਾ ਹੈ ਵੀ ਜੋ ਹੋਇਆ ਬਿਲਕੁਲ ਠੀਕ ਹੋਇਆ? ਇਹੋ ਜਿਹੀਆਂ ਔਰਤਾਂ ਨਾਲ ਜੋ ਕਿ ਮਾੜੇ ਸਮੇਂ ਦੇ ਵਿੱਚ ਆਪਣੇ ਘਰ ਵਾਲੇ ਨੂੰ, ਆਪਣੇ ਸਾਥੀਆਂ ਨੂੰ ਜਾਂ ਫਿਰ ਆਪਣੇ ਰਿਸ਼ਤੇਦਾਰਾਂ, ਸਗੇ ਸੰਬੰਧੀਆਂ ਨੂੰ ਛੱਡ ਜਾਂਦੇ ਹਨ, ਉਹਨਾਂ ਨਾਲ ਇਹੋ ਜਿਹਾ ਹੀ ਹੋਣਾ ਚਾਹੀਦਾ ਹੈ। ਹਾਂਜੀ, ਤੁਹਾਨੂੰ ਕੀ ਲੱਗਦਾ ਹੈ ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ video ਚੰਗੀ ਲੱਗੇ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਤੁਸੀਂ WhatsApp ਦੇ ਉੱਪਰ ਇਸ ਨੂੰ ਸਟੇਟਸ ਵੀ ਲਗਾ ਸਕਦੇ ਹੋ। ਹਾਂਜੀ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਦਿਓ ਸਾਨੂੰ ਇਜਾਜ਼ਤ, ਧੰਨਵਾਦ।